ਸਤਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? I hope ਸਾਰੇ ਠੀਕ ਹੋਵੋਗੇ। ਲਓ ਜੀ, ਫਰਸ਼ ਪੈ ਗਿਆ ਆਪਣਾ, ਫਰਸ਼ ਪੈ ਗਿਆ ਆ। ਦੇਖੋ, ਬਹੁਤ ਸੋਹਣਾ ਲੱਗ ਰਿਹਾ। ਫਰਸ਼ ਪਾਤਾ, ਸਾਰੀ ਲਪਾਈ ਹੋ ਗਈ ਕੰਧ ਦੀ, ਥੋੜੀ ਜਿਹੀ ਰਹਿੰਦੀ ਸੀਗੀ ਆਹ ਵਾਲੀ ਕੰਧ, ਤੇ ਇਹ ਵੀ ਕੰਧ ਹੋ ਗਈ ਸਾਰੀ ਤਕਰੀਬਨ ਸਾਫ਼ ਹੋ ਗਿਆ। ਦੇਖੋ, ਇੱਥੇ ਆਪਾਂ ਨੇ ਨਵੀਆਂ ਲਾਉਣੀਆਂ ਨੇ ਆਹ ਵਾਲੀਆਂ, ਤੇ ਸਾਰਾ ਸਾਫ਼ ਹੋ ਗਿਆ। ਦੇਖੋ, ਸਾਰਾ ਮਤਲਬ ਕਿ ਫਿਟਿੰਗ ਵੀ ਹੋ ਗਈ। ਲਓ ਜੀ, ਇੱਧਰੋਂ ਵੀ ਸਾਰਾ ਕਮਰਾ ਹੋ ਗਿਆ। ਦੇਖੋ, ਤੁਹਾਨੂੰ ਦਿਖਦਾ ਹੋਣਾ, ਥੋੜਾ ਜਿਹਾ ਹਨੇਰਾ ਪੈ ਰਿਹਾ। ਗੱਗੂ ਲੱਗੀ ਹੋਈ ਹੈ ਚੀਕਣ। ਗੱਗੂ, ਆਹ ਦਰਵਾਜ਼ਾ ਲਗਾਉਣਾ ਉੱਥੇ ਮੇਨ, ਤੇ ਇਹ ਦਰਵਾਜ਼ਾ ਲਗਾ ਦੇਣਾ। ਆਹ ਵਾਲੀ ਕੰਧ ਹਜੇ ਰਹਿ ਗਈ, ਕਿਉਂਕਿ ਅਸੀਂ ਵਿਹੜਾ ਮਿਲਾਉਣਾ ਨਾਲ, ਦੋ ਬਣ ਗਏ, ਤੇ ਵਿਹੜਾ ਸਾਰਾ ਇਕੱਠਾ ਕਰਨਾ। ਇੱਧਰੋਂ ਸੈਲਫ ਪੈ ਗਈ ਆਪਣੀ। ਗੱਗੂ, ਸੈਲਫ ਪੈ ਗਈ, ਬਹੁਤ ਸੋਹਣਾ ਲੱਗ ਰਿਹਾ, ਮਕਾਨ ਪੈ ਗਿਆ। ਓ ਓ क्या करता गुग्गू, क्या करता, क्या करता? ਬੜਾ ਕੰਮ ਹੋ ਗਿਆ ਗੱਗੂ। ਲਓ ਜੀ, ਕਰਦੇ ਆ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼, ਚੈਨਲ ਨੂੰ ਸ਼ੇਅਰ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਲਓ ਜੀ, ਆਪਾਂ ਬਣਾਉਣ ਲੱਗੇ ਰਾਜਮਾ। ਜੀਰਾ ਪਾ ਲਿਆ ਤੇ ਹੁਣ ਆਪਾਂ ਪਾਵਾਂਗੇ ਮਸਾਲਾ, ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾਵਾਂਗੇ। ਪਿਆਜ਼, ਹਰੀ ਮਿਰਚ, ਲਸਣ ਸਾਰਾ ਗ੍ਰਾਈਂਡ ਕਰ ਲਿਆ ਆਪਾਂ। ਲਓ ਜੀ, ਆਪਾਂ ਪਾਤਾ ਮਸਾਲਾ, ਗ੍ਰਾਈਂਡ ਕੀਤੇ ਹੋਏ ਪਿਆਜ਼, ਲਸਣ, ਹਰੀ ਮਿਰਚਾਂ ਸਾਰਾ ਪਾਤਾ, ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ ਤੇ ਕਰਦੇ ਆ ਵੇਟ, ਸੇਕ ਲੱਗਣ ਤੱਕ ਵੇਟ ਕਰਦੇ ਆ। ਲਓ ਜੀ, ਆਹ ਹੈਗੇ ਰਾਜਮਾ। ਰਾਜਮਾ ਪਾਈਏ ਤੋਂ ਵੱਧ ਨੇ ਤੇ ਆਪਾਂ ਆਲੂ ਪਾ ਕੇ ਬਣਾਉਣੇ ਆ। ਇਹ ਇਹ ਸਬਜ਼ੀ ਬਹੁਤ ਸਵਾਦ ਬਣਦੀ ਆ। ਇਹਨੂੰ ਆਪਾਂ ਪਹਿਲਾਂ ਹੀ ਭਿਓ ਕੇ ਰੱਖ ਲਿਆ ਸੀ, ਘੰਟਾ ਪਹਿਲਾਂ ਭਿਓ ਕੇ ਰੱਖ ਲਿਆ ਸੀ ਇਹਨੂੰ। ਲਓ ਜੀ, ਆਪਾਂ ਥੋੜਾ ਜਿਹਾ ਪਾਇਆ ਪਾਣੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਹਿਲਾਉਣ ਲੱਗੇ ਆ, ਕਿਉਂਕਿ ਮਸਾਲਾ ਆਪਣਾ ਕੱਚਾ ਨਾ ਰਹਿ ਜਾਵੇ, ਤੇ ਚੰਗੀ ਤਰ੍ਹਾਂ ਪਕਾ ਕੇ ਹੀ ਫਿਰ ਆਪਾਂ ਇਹਦੇ ਵਿੱਚ ਰਾਜਮਾ ਪਾਵਾਂਗੇ। ਦੇਖੋ, ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਆਲੂ ਰਾਜਮਾ, ਵੈਸੇ ਤਾਂ ਇਕੱਲੇ ਰਾਜਮਾ ਬਣਾਉਂਦੇ ਆ, ਪਰ ਅਸੀਂ ਆਲੂ ਪਾ ਕੇ ਹੀ ਬਣਾਉਂਦੇ ਆ ਸਿੰਪਲ ਤਰੀਕੇ ਨਾਲ।
ਤੇ ਵੇਟ ਕਰਦੇ ਹਾਂ, ਪਾਵਾਂਗੇ ਰਾਜਮਾ ਫਿਰ। ਲੋ ਜੀ, ਆਪਾਂ ਪਾਤੇ ਰਾਜਮਾ ਮਸਾਲੇ ਵਿੱਚ। ਥੋੜ੍ਹਾ ਜਿਹਾ ਸੇਕ ਲਵਾਵਾਂਗੇ ਇਹਨੂੰ ਹੁਣ। ਸੇਕ ਲਵਾਉਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਤੇ ਚਲੋ ਆਪਾਂ ਲਵਾਉਂਦੇ ਹਾਂ ਸੇਕ ਥੋੜ੍ਹਾ ਜਿਹਾ ਹੁਣ। ਲਓ ਜੀ, ਆਪਾਂ ਪਾਤੇ ਆਲੂ। ਆ ਦੇਖੋ, ਰਾਜਮਾ ਨੇ ਪਾਣੀ ਛੱਡਤਾ ਥੋੜ੍ਹਾ ਥੋੜ੍ਹਾ ਤੇ ਆਲੂ ਪਾਤੇ। ਫਿਰ ਇਹਨਾਂ ਨੂੰ ਵੀ ਹੁਣ ਆਪਾਂ ਸੇਕ ਲਵਾਵਾਂਗੇ ਥੋੜ੍ਹਾ ਜਿਹਾ। ਸੇਕ ਲਵਾਉਣ ਤੋਂ ਬਾਅਦ ਇਹਨੂੰ ਲਾਵਾਂਗੇ ਆਪਾਂ ਤਰੀ। ਤਰੀ ਵੀ ਆਪਾਂ ਹਿਸਾਬ ਦੀ ਤਰੀ ਲਾ ਕੇ ਤੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਈਏ। ਲਓ ਜੀ, ਆਪਾਂ ਲਾਤੀ ਤਰੀ ਤਾਂ ਜੋ ਰੋਟੀ ਖਾਧੀ ਜਾਵੇ। ਤੇ ਹੁਣ ਲਵਾਵਾਂਗੇ ਆਪਾਂ ਸੀਟੀ। ਤੇ ਆਪਾਂ ਹੁਣ ਕਰਨ ਲੱਗੇ ਕੁੱਕਰ ਬੰਦ। ਲਓ ਜੀ, ਨਾਲ ਹੀ ਆਪਾਂ ਕੁੱਕਰ ਬੰਦ ਕਰਤਾ ਤੇ ਆਪਾਂ ਲਗਵਾਉਣ ਲੱਗੇ ਹੁਣ ਸੀਟੀਆਂ। ਤਕਰੀਬਨ ਸੀਟੀਆਂ ਤਿੰਨ ਚਾਰ ਵੱਜ ਜਾਣਗੀਆਂ। ਸੀਟੀਆਂ ਲਵਾਉਣ ਤੋਂ ਬਾਅਦ ਆਪਣੀ ਸਬਜ਼ੀ ਹੋ ਜਾਣੀ ਹੈ ਤਿਆਰ। ਪਲੀਜ਼ ਲਾਈਕ, ਸਬਸਕ੍ਰਾਈਬ, ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਤਰੀ ਵਾਲੀ। ਰਾਜਮਾ, ਆਲੂ ਰਾਜਮਾ ਦੇਖੋ ਕਿੰਨੇ ਸੋਹਣੇ। ਤੇ ਚਲੋ ਲਾਈਕ, ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਚਲੋ ਮਿਲਦੇ ਹਾਂ ਨੈਕਸਟ ਬਲੌਗ ਵਿੱਚ। Thank you.